ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਕਰਨਾ ਚਾਹੁੰਦੇ ਨੇ, ਜੋ ਚਾਹੁੰਦੇ ਨੇ ਕਿ ਸਾਡੀ ਜ਼ਿੰਦਗੀ ਨੂੰ ਸਹੀ ਰਾਹ ਮਿਲ ਜਾਵੇ, ਉਹ ਰਾਹ ਜੋ ਸਾਡੇ ਸੁਪਨੇ, ਸਾਡੀਆਂ ਇੱਛਾਵਾਂ ਸਾਡੀ ਮੰਜ਼ਿਲ ਤੱਕ ਜਾਂਦੇ ਹੋਣ, ਜੋ ਚਾਹੁੰਦੇ ਨੇ ਕਿ ਸਾਡੇ ਉੱਤੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇ, ਸਾਡੀ ਝੋਲੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਾਂ, ਬਰਕਤਾਂ, ਖੁਸ਼ੀਆਂ ਪਾ ਦੇਣ, ਤਾਂ ਉਹ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਸਾਨੂੰ ਇਹ ਮੱਤ, ਸਾਨੂੰ ਸੋਝੀ ਆਉਣੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਅਸੀਂ ਖੁਦ ਕਰ ਸਕਦੇ ਹਾਂ, ਕਿਉਂਕਿ ਕੋਈ ਵੀ ਦੂਜਾ ਮਨੁੱਖ ਸਾਡੇ ਲਈ ਚਾਹ ਕੇ ਵੀ ਕੁਝ ਵੀ ਚੰਗਾ ਨਹੀਂ ਕਰ ਸਕਦਾ, ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਨਹੀਂ ਕਰ ਸਕਦਾ। ਕੋਈ ਦੂਸਰਾ ਮਨੁੱਖ ਸਿਰਫ ਸਾਨੂੰ ਚੰਗੀ ਸਲਾਹ ਦੇ ਸਕਦਾ ਹੈ। ਸਾਨੂੰ ਆਪਣੇ ਕਰਮ ਆਪ ਲਿਖਣੇ ਪੈਣਗੇ। ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤਾਂ ਕਰਮ ਚੰਗੇ ਲਿਖੇ ਜਾਣਗੇ, ਜੇ ਅਸੀਂ ਮਾੜੇ ਕਰਮ ਕਰਾਂਗੇ ਤਾਂ ਸਾਡੇ ਕਰਮ ਮਾੜੇ ਹੋ ਜਾਣਗੇ ਤੇ ਚੰਗੇ ਕਰਮ ਕਰਨ ਵਾਲਿਆਂ ਦਾ ਰੱਬ ਪੂਰਾ ਪੂਰਾ ਸਾਥ ਦਿੰਦਾ ਹੈ। ਇੱਥੇ ਇੱਕ ਉਦਾਹਰਨ ਦੇ ਤੌਰ ਤੇ ਦੱਸਣ ਜਾ ਰਹੀ ਹਾਂ। ਕਹਿੰਦੇ ਇੱਕ ਹਿਰਨ ਸੁੱਤਾ ਪਿਆ ਹੈ, ਉਹਨੂੰ ਚਾਰੇ ਪਾਸਿਆਂ ਤੋਂ ਆ ਕੇ ਸ਼ਿਕਾਰੀ ਨੇ ਘੇਰਾ ਪਾ ਲਿਆ ਸੁੱਤੇ ਪਏ ਨੂੰ। ਜਦੋਂ ਚਾਰੇ ਪਾਸਿਆਂ ਤੋਂ ਸ਼ਿਕਾਰੀ ਨੇ ਘੇਰ ਲਿਆ, ਇੱਕ ਪਾਸੇ ਉਸਨੇ ਜਾਲ ਤਾਣ ਦਿੱਤਾ, ਇੱਕ ਪਾਸੇ ਉਹਨੇ ਆਪਣੇ ਬੰਦੇ ਖੜ੍ਹੇ ਕਰ ਦਿੱਤੇ। ਉਹਨਾਂ ਦੇ ਹੱਥ ਸ਼ਿਕਾਰੀ ਕੁੱਤਿਆਂ ਦੀ ਰੱਸੀ ਫੜਾ ਦਿੱਤੀ ਕਿ ਭਾਈ ਜੇ ਇਹ ਹਿਰਨ ਉੱਠ ਕੇ ਭੱਜੇ ਤੇ ਕੁੱਤੇ ਛੱਡ ਦੇਣਾ। ਤੀਜੇ ਪਾਸੇ ਸ਼ਿਕਾਰੀ ਨੇ ਆਪਣੇ ਬੰਦੇ ਨੂੰ ਕਹਿ ਕੇ ਝਾੜੀਆਂ ਨੂੰ ਅੱਗ ਲਗਾ ਦਿੱਤੀ। ਹੁਣ ਚੌਥੇ ਪਾਸੇ ਸ਼ਿਕਾਰੀ ਆਪ ਸਾਹਮਣੇ ਬੰਦੂਕ ਲੈ ਕੇ ਖੜ੍ਹਾ ਹੋ ਗਿਆ। ਕਹਿੰਦੇ ਚਾਰੇ ਪਾਸਿਓਂ ਉਹਨਾਂ ਹਿਰਨ ਨੂੰ ਘੇਰਾ ਪਾ ਲਿਆ। ਜਦੋਂ ਝਾੜੀਆਂ ਨੂੰ ਅੱਗ ਲੱਗੀ ਤਾਂ ਸਾਧ ਸੰਗਤ, ਜਿਹੜਾ ਹਿਰਨ ਸੀ ਉਹਦੀ ਜਾਗ ਖੁੱਲ੍ਹੀ। ਉਹਨੇ ਦੇਖਿਆ ਕਿ ਚਾਰੇ ਪਾਸੇ ਘੇਰਾ ਪਿਆ ਹੈ ਤੇ ਚਾਰੇ ਪਾਸਿਓਂ ਉਸਨੂੰ ਮੌਤ ਨਜ਼ਰ ਆ ਰਹੀ ਹੈ। ਸੋਚਦਾ ਹੈ ਕਿਹੜੇ ਪਾਸੇ ਜਾਵਾਂ, ਮੈਂ ਸਾਹਮਣੇ ਭੱਜਾਂਗਾ ਕਿ ਸ਼ਿਕਾਰੀ ਗੋਲੀ ਚਲਾ ਦੇਵੇਗਾ, ਜੇ ਮੈਂ ਸੱਜੇ ਜਾਵਾਂਗਾ ਉਹਦੇ ਜਾਲ ਦੇ ਵਿੱਚ ਫਸ ਜਾਵਾਂਗਾ, ਜੇ ਮੈਂ ਖੱਬੇ ਜਾਵਾਂਗਾ ਤਾਂ ਸ਼ਿਕਾਰੀ ਦੇ ਕੁੱਤੇ ਮੈਨੂੰ ਮਾਰ ਦੇਣਗੇ। ਉਹਨੂੰ ਕਿਸੇ ਪਾਸੇ ਕੋਈ ਰਸਤਾ ਨਜ਼ਰ ਨਹੀਂ ਆਇਆ, ਉਹਨੂੰ ਕੋਈ ਵੀ ਰਸਤਾ ਲੱਭ ਨਹੀਂ ਸੀ ਰਿਹਾ। ਅੱਗ ਤੋਂ ਡਰਦਾ ਹਿਰਨ ਅੱਗੇ ਪਾਸੇ ਵੱਲ ਵੀ ਨਾ ਜਾਵੇ, ਅਗਲੇ ਪਾਸੇ ਵੱਲ ਵੀ ਨਾ ਜਾਵੇ। ਜਦੋਂ ਚਾਰੇ ਪਾਸੇ ਮੌਤ ਨਜ਼ਰ ਆਈ ਤਾਂ ਕਹਿੰਦੇ ਉਹਨੇ ਮੌਤ ਨੂੰ ਪ੍ਰਵਾਨ ਕਰਨ ਦੇ ਲਈ ਸਰੈਂਡਰ ਕਰ ਦਿੱਤਾ। ਪਰ ਸਾਧ ਸੰਗਤ, ਰੱਬ ਦਾ ਹੁਕਮ ਕੁਝ ਹੋਰ ਸੀ। ਇੱਕ ਪਲ ਦੇ ਅੰਦਰ ਸਾਰੇ ਹਾਲਾਤ ਬਦਲ ਗਏ। ਉਹੀ ਸ਼ਿਕਾਰੀ ਜਿਹੜੀ ਬੰਦੂਕ ਪਕੜ ਕੇ ਖੜ੍ਹਾ ਸੀ, ਸਾਧ ਸੰਗਤ, ਝਾੜੀਆਂ ਦੇ ਵਿੱਚੋਂ ਸੱਪ ਨਿਕਲਿਆ, ਉਹਨੇ ਸ਼ਿਕਾਰੀ ਤੇ ਡੰਗ ਮਾਰਿਆ। ਇੱਕਦਮ ਸ਼ਿਕਾਰੀ ਤੋਂ ਗੋਲੀ ਚੱਲ ਗਈ। ਸੱਪ ਦੇ ਲੜਨ ਦੇ ਨਾਲ ਸ਼ਿਕਾਰੀ ਮਰ ਗਿਆ। ਉਹਦਾ ਨਿਸ਼ਾਨਾ ਉੱਕ ਗਿਆ ਤੇ ਉਹਦੇ ਆਪਣੇ ਬੰਦੂਕ ਦੇ ਨਿਸ਼ਾਨੇ ਨਾਲ ਉਹਦੇ ਦੋਵੇਂ ਕੁੱਤੇ ਵੀ ਮਰ ਗਏ। ਤੇ ਤੀਜੇ ਪਾਸੇ ਜਿੱਥੇ ਅੱਗ ਲੱਗੀ ਸੀ, ਕਹਿੰਦੇ ਤੇਜ਼ ਹਵਾ ਦੇ ਬੁੱਲੇ ਚੱਲੇ, ਉਹ ਜਾਲ ਉੱਡਿਆ ਤੇ ਅੱਗ ਤੇ ਜਾ ਪਿਆ। ਅੱਗ ਦੇ ਨਾਲ ਉਹ ਜਾਲ ਸੜ ਗਿਆ ਤੇ ਹਵਾ ਤੋਂ ਬਾਅਦ ਮੀਂਹ ਡਿੱਗਣ ਦੇ ਨਾਲ ਅੱਗ ਵੀ ਬੁਝ ਗਈ। ਚਾਰੇ ਪਾਸੇ ਹੁਣ ਖਾਲੀ ਹੋ ਗਏ ਤੇ ਹਿਰਨ ਦਾ ਵਾਲ ਵੀ ਵਿੰਗਾ ਨਾ ਹੋਇਆ। ਜਿਹੜਾ ਸ਼ਿਕਾਰੀ ਹਿਰਨ ਨੂੰ ਮਾਰਨ ਦੇ ਲਈ ਆਇਆ ਸੀ, ਸੱਪ ਲੜ ਕੇ ਉਹ ਸ਼ਿਕਾਰੀ ਦੀ ਮੌਤ ਹੋ ਗਈ। ਗੁਰੂ ਅਰਜਨ ਦੇਵ ਜੀ ਦੇ ਬਚਨ ਨੇ ਕਿ ਜੇ ਰੱਬ ਰੱਖਣ ਤੇ ਆ ਜਾਵੇ ਤੇ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਇਸ ਕਰਕੇ ਸਾਧ ਸੰਗਤ ਹਮੇਸ਼ਾ ਚੰਗੇ ਕਰਮ ਕਰੋ ਅਤੇ ਚੰਗਿਆਂ ਦੀ ਸੰਗਤ ਕਰਨੀ ਚਾਹੀਦੀ ਹੈ, ਜੋ ਆਪ ਵੀ ਗੁਰੂ ਚਰਨਾਂ ਦੇ ਨਾਲ ਜੁੜੇ ਨੇ ਅਤੇ ਦੂਸਰਿਆਂ ਨੂੰ ਵੀ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰਦੇ ਨੇ। ਕਿਉਂ ਜਿਸ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇ, ਉਹੀ ਕਿਸੇ ਨੂੰ ਚੰਗੀ ਸਲਾਹ ਦੇ ਸਕਦਾ ਹੈ, ਨਹੀਂ ਤਾਂ ਹਰੇਕ ਨੂੰ ਆਪੋ ਆਪਣੀ ਪਈ ਹੈ। ਜੇਕਰ ਸਾਡੀ ਜ਼ਿੰਦਗੀ 'ਚ ਚੰਗਾ ਮਨੁੱਖ ਹੈ, ਚੰਗੀ ਸਲਾਹ ਦਿੰਦਾ ਹੈ, ਤਾਂ ਉਹਦੀ ਕਦਰ ਕਰਨੀ ਚਾਹੀਦੀ ਹੈ, ਉਹਦੀ ਉਸ ਸਲਾਹ ਨੂੰ ਮੰਨਣਾ ਚਾਹੀਦਾ ਹੈ। ਖਾਸ ਕਰਕੇ ਜਿਹੜੀ ਗੱਲ ਸਾਨੂੰ ਗੁਰਬਾਣੀ ਦੇ ਨਾਲ ਜੋੜਦੀ ਹੋਵੇ, ਉਸ ਗੱਲ ਨੂੰ, ਉਸ ਜੁਗਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਉਣਾ ਚਾਹੀਦਾ ਹੈ। ਸਾਧ ਸੰਗਤ ਜੀ, ਸੰਤ ਮਹਾਂਪੁਰਖਾਂ ਦੀਆਂ ਦੱਸੀਆਂ ਜੁਗਤੀਆਂ ਅਪਣਾਉਣੀਆਂ ਤਾਂ ਜੋ ਸਾਡਾ ਵੀ ਜੀਵਨ ਸਫਲ ਹੋ ਸਕੇ, ਅਸੀਂ ਵੀ ਗੁਰੂ ਚਰਨਾਂ ਦੇ ਨਾਲ ਜੁੜ ਸਕੀਏ, ਸਾਡੇ ਉੱਤੇ ਵੀ ਗੁਰੂ ਦੀ ਕਿਰਪਾ ਹੋਵੇ। ਸਾਡੇ ਸੰਤ ਮਹਾਂਪੁਰਖ ਜੀ ਸਾਨੂੰ ਇੱਕੋ ਗੱਲ ਸਮਝਾਉਂਦੇ ਨੇ, ਉਹ ਕਹਿੰਦੇ ਨੇ ਕਿ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਚਾਹੀਦਾ ਹੈ ਤਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਮੰਗਣਾ ਹੈ। ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਨਾਮ ਜਪਣਾ ਅਤੇ ਫਿਰ ਅਰਦਾਸ ਬੇਨਤੀ ਕਰਨੀ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ, ਅੰਮ੍ਰਿਤ ਵੇਲੇ ਦੇ ਵਿੱਚ ਜਪਿਆ ਹੋਇਆ ਨਾਮ ਕਦੇ ਵੀ ਬਿਰਥਾ ਨਹੀਂ ਜਾਂਦਾ। ਸਾਡੇ ਉੱਤੇ ਕਿਰਪਾ ਹੁੰਦੀ ਹੈ, ਪਰ ਸਾਡੇ ਵਿੱਚੋਂ ਬਹੁਤੇ ਮਨੁੱਖ ਅਜਿਹੇ ਨੇ ਕਿ ਜੋ ਕਹਿ ਦਿੰਦੇ ਨੇ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਪਰ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸਾਨੂੰ ਆਲਸ ਘੇਰਾ ਪਾਉਂਦਾ ਹੈ, ਨੀਂਦ ਘੇਰਾ ਪਾਉਂਦੀ ਹੈ। ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਸੱਚਮੁੱਚ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਸਭ ਤੋਂ ਪਹਿਲੀ ਜੁਗਤ ਕੀ?
ਰਾਤ ਨੂੰ ਸਮੇਂ ਸਿਰ ਸੌਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਤਰਲਾ ਕਰਕੇ ਸੌਣਾ। ਦੂਸਰੀ, ਆਪਣੀ ਘੜੀ ਦੇ ਉੱਤੇ ਅਲਾਰਮ ਲਗਾ ਲਓ ਅਤੇ ਅਲਾਰਮ ਲਗਾ ਕੇ ਆਪਣੇ ਬਿਸਤਰ ਤੇ ਬੈੱਡ ਤੇ ਥੋੜ੍ਹੀ ਦੂਰ ਰੱਖ ਦਿਓ ਤਾਂ ਜੋ ਅਲਾਰਮ ਦੀ ਘੰਟੀ ਵੱਜੇ, ਸਾਨੂੰ ਬਿਸਤਰ ਤੋਂ ਉੱਠਣਾ ਪਵੇ ਉਸ ਨੂੰ ਬੰਦ ਕਰਨ ਦੇ ਲਈ। ਪਰ ਕਈ ਮਨੁੱਖ ਕਹਿੰਦੇ ਨੇ ਕਿ ਅਸੀਂ ਅਲਾਰਮ ਲਗਾ ਕੇ ਸੌਂਦੇ ਹਾਂ, ਪਰ ਸਵੇਰੇ ਅਲਾਰਮ ਦੀ ਘੰਟੀ ਵੱਜਦੀ ਹੈ, ਉਹਨੂੰ ਬੰਦ ਵੀ ਕਰ ਦਿੰਦੇ ਹਾਂ, ਨਾਲ ਦੀ ਨਾਲ ਫਿਰ ਤੋਂ ਨੀਂਦ ਆ ਜਾਂਦੀ ਹੈ, ਉੱਠਿਆ ਨਹੀਂ ਜਾਂਦਾ। ਤਾਂ ਉਹਨਾਂ ਨੂੰ ਮਹਾਂਪੁਰਖ ਕਹਿੰਦੇ ਹਨ ਕਿ ਜੇਕਰ ਘਰ ਦਾ ਕੋਈ ਜੀਅ ਅੰਮ੍ਰਿਤ ਵੇਲੇ ਉੱਠਦਾ ਹੈ, ਉਹਨੂੰ ਕਹਿ ਕੇ ਸੌਵੋ, ਮੈਨੂੰ ਵੀ ਸਵੇਰੇ ਅੰਮ੍ਰਿਤ ਵੇਲੇ ਉਠਾ ਦੇਣਾ। ਅਤੇ ਉਸ ਤੋਂ ਬਾਅਦ ਚੌਥੀ ਜੁਗਤ, ਅਸਰਦਾਰ ਜੁਗਤ, ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇ ਸਾਰੇ ਢੰਗ ਤਰੀਕੇ ਅਪਣਾ ਕੇ ਦੇਖ ਲਏ ਤੇ ਨਹੀਂ ਉੱਠਿਆ ਜਾਂਦਾ, ਤਾਂ ਫਿਰ ਮਹਾਂਪੁਰਖ ਜੀ ਕਹਿੰਦੇ ਨੇ ਕਿ ਰਾਤ ਨੂੰ ਸੌਣ ਲੱਗਿਆਂ ਆਪਣੇ ਸਿਰਹਾਣੇ ਪਾਣੀ ਦਾ ਗਿਲਾਸ ਜਾਂ ਪਾਣੀ ਦਾ ਜੱਗ ਰੱਖ ਕੇ ਸੌਵੋ, ਉਹਦੇ ਉੱਪਰ ਕੋਈ ਕੱਪੜਾ ਜਾਂ ਟਾਵਲ ਰੱਖ ਕੇ ਸੌਵੋ। ਜਦੋਂ ਕਿ ਸਵੇਰੇ ਅਲਾਰਮ ਦੀ ਘੰਟੀ ਵੱਜੇ, ਅੱਖ ਖੁੱਲ੍ਹੇਗੀ। ਜਦੋਂ ਅਲਾਰਮ ਦੀ ਘੰਟੀ ਬੰਦ ਕੀਤੀ, ਨਾਲ ਦੀ ਨਾਲ ਹੀ ਉਹ ਸਿਰਹਾਣੇ ਪਏ ਪਾਣੀ ਤੇ ਕੱਪੜੇ ਨੂੰ ਚੁੱਕ ਕੇ ਆਪਣੀਆਂ ਅੱਖਾਂ ਦੇ ਉੱਤੇ ਫੇਰ ਲੈਣਾ, ਜਾਂ ਉਹ ਪਾਣੀ ਦੇ ਵਿੱਚੋਂ ਕੁਝ ਪਾਣੀ ਲੈ ਕੇ ਆਪਣੀਆਂ ਅੱਖਾਂ 'ਤੇ ਛੱਟੇ ਮਾਰ ਲੈਣਾ, ਤਾਂ ਸਾਰਾ ਆਲਸ, ਸਾਰੀ ਸੁਸਤੀ ਦੂਰ ਹੋ ਜਾਵੇਗੀ। ਅਤੇ ਆਪਣੇ ਬਿਸਤਰ ਤੋਂ ਉੱਠਣ ਲੱਗਿਆਂ ਮੂਲ ਮੰਤਰ ਦੇ ਸ਼ਬਦ ਦਾ ਜਾਪ ਕਰਦੇ ਹੋਏ ਉੱਠਣਾ ਤੇ ਨੀਂਦ ਵੀ ਘੇਰਾ ਨਹੀਂ ਪਾਵੇਗੀ, ਆਲਸ ਵੀ ਘੇਰਾ ਨਹੀਂ ਪਾਵੇਗਾ। ਤੁਸੀਂ ਆਪਣੇ ਬਿਸਤਰ ਤੇ ਆਰਾਮ ਦੇ ਨਾਲ ਉੱਠ ਕੇ ਬੈਠ ਜਾਓਗੇ, ਕਿਉਂਕਿ ਜਦੋਂ ਹੀ ਇੱਕ ਵਾਰ ਪਾਣੀ ਦੇ ਛਿੱਟੇ ਵੱਜ ਗਏ ਜਾਂ ਪਾਣੀ ਦੇ ਨਾਲ ਗਿੱਲਾ ਹੋਇਆ ਕੱਪੜਾ ਆਪਾਂ ਅੱਖਾਂ 'ਤੇ ਫੇਰ ਲਿਆ, ਫਿਰ ਆਲਸ ਸੁਸਤੀ ਨਹੀਂ ਪੈਣੀ, ਫਿਰ ਜਾਗ ਆ ਹੀ ਜਾਵੇਗੀ। ਫਿਰ ਬਿਸਤਰ 'ਤੇ ਬੈਠਿਆਂ ਬੈਠਿਆਂ ਆਪਾਂ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ, ਮਾਲਕ ਦਾ ਸ਼ੁਕਰਾਨਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।